ਜੋੜਾ ਵਿਕਾਊ ਆ ਦੋਸਤੋ, ਜਿਹੜਾ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਦੋਨੇ ਜਾਨਵਰ ਫੋਰ ਸੇਲ ਨੇ, ਸੋਹਣੇ ਸੁਨੱਖੇ ਜਾਨਵਰ ਨੇ। ਜਿਹੜੀ ਆ ਤੁਸੀਂ ਵੇਖ ਰਹੇ ਹੋ ਵਛੇਰੀ ਖੜ੍ਹੀ ਆ, ਇਹ ਵੀ ਬਹੁਤ ਸੋਹਣੀ ਵਛੇਰੀ ਆ। ਵਛੇਰੀ ਦੀ ਖੜਨੀ ਖੁੜਨੀ ਚੈੱਕ ਕਰੋ, ਚੰਗੀ ਆ ਵਛੇਰੀ। ਜੇ ਕੋਈ ਮਿੱਤਰ ਪਿਆਰਾ ਘਰੇ ਰੱਖਣ ਦਾ ਸ਼ੌਕੀਨ ਆ ਵਛੇਰੀ, ਹਨਾ, ਜਿਹੜੀਆਂ ਆਪਾਂ ਵੀਡੀਓ 'ਚ ਨਹੀਂ ਦੇਖਦੇ ਹੁੰਦੇ ਅੰਗਰੇਜ਼ਾਂ ਦੀਆਂ ਵੀਡੀਓ 'ਚ, ਉਹਨਾਂ 'ਚ ਘੋੜੇ ਭੱਜਦੇ ਹੁੰਦੇ ਨੇ, ਉਸ ਤਰ੍ਹਾਂ ਦੀ ਵਛੇਰੀ ਆ। ਸੋਹਣੀ ਬਹੁਤ ਆ ਵਛੇਰੀ। ਤੇ ਮਗਰ ਜਿਹੜੀ ਘੋੜੀ ਖੜ੍ਹੀ ਆ, ਇਹ ਵੀ ਸੇਲ ਆ ਦੋਸਤੋ, ਚੰਬੀ ਘੋੜੀ ਆ। ਬਾਈ ਦੋਨੇ ਜਾਨਵਰ ਸੇਲ ਕਰ ਰਿਹਾ। ਇਹਦੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ ਵੀਡੀਓ 'ਚ। ਐਂਡ ਤੱਕ ਵੀਡੀਓ 'ਚ ਬਣੇ ਰਹੋ ਦੋਸਤੋ। ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਮਿੱਤਰ ਪਿਆਰੇ ਤੱਕ ਇਹ ਵੀਡੀਓ ਪਹੁੰਚ ਸਕੇ, ਜਿਹੜੇ ਕੋਈ ਚੰਬੀ ਘੋੜੀ ਭਾਲ ਰਿਹਾ। ਤੇ ਬਾਕੀ ਆਪਣੇ ਚੈਨਲ ਤੇ ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਆਪਣੇ ਜਾਨਵਰ ਦੀ ਸੇਲ ਪਰਚੇਜ ਦੀ, ਆਪਣੀ ਘੋੜੀ ਜਾਂ ਘੋੜਾ ਜਾਨਵਰ ਕੋਈ ਵੀ ਸੇਲ ਕਰਵਾਉਣਾ ਚਾਹੁੰਦਾ, ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਗੱਲ ਕਰਦੇ ਹਾਂ ਇਸ ਘੋੜੀ ਦੀ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਦੋਸਤੋ। ਇਹਦੀ ਉਮਰ 5-6 ਸਾਲ ਦੇ ਲਗਭਗ ਘੋੜੀ ਦੀ ਉਮਰ ਆ। ਤੇ ਨਾਲ ਇਹਦੇ ਵਛੇਰੀ ਫਿਰ ਰਹੀ ਆ ਜਿਹੜੀ, ਇਹ ਵੀ ਬਹੁਤ ਸੋਹਣੀ ਵਛੇਰੀ ਆ। ਬਾਈ ਦੋਨੇ ਜਾਨਵਰ ਸੇਲ ਕਰ ਰਹੇ ਨੇ। ਘੋੜੀ ਨੂੰ ਹੋ ਗਏ ਦੋਸਤੋ 40 ਕੁ ਦਿਨ ਮੇਟ ਕਰਾਈ ਨੂੰ ਹੋ ਗਏ। ਸੱਗੂ ਘੋੜੇ ਦਾ ਬੱਚਾ ਗਾ, ਉਸ ਘੋੜੇ ਤੋਂ ਇਹ ਮੇਟ ਕਰਾਈ ਹੋਈ ਆ, 40 ਦਿਨ ਹੋ ਗਏ। ਬਾਈ ਕਹਿੰਦੇ ਵੀ ਆਪਣੇ ਕੋਲੇ ਵੀਡੀਓ ਪ੍ਰੂਫ ਸਾਰੇ ਹੈਗੇ ਆ, ਜੇ ਕੋਈ ਮਿੱਤਰ ਪਿਆਰਾ ਪ੍ਰੂਫ ਮੰਗੂਗਾ ਤਾਂ ਆਪਾਂ ਉਹਨਾਂ ਨੂੰ ਭੇਜ ਦਾਂਗੇ। ਸੱਗੂ ਘੋੜੇ ਨੂੰ ਤੁਸੀਂ ਜਾਣਦੇ ਹੋ, ਜਿਹਨੇ ਨੂਰਾ ਬਾਕਰਪੁਰ ਵਾਲਾ ਘੋੜਾ ਪੈਦਾ ਕਰਿਆ ਹੋਇਆ। ਸੱਗੂ ਦੇ ਬੱਚੇ ਤੋਂ ਇਹ ਘੋੜੀ ਮੇਟ ਕਰਾਈ ਹੋਈ ਆ। ਬਾਈ ਕਹਿੰਦੇ ਵੀ ਚੈੱਕ ਕਰਵਾ ਦਾਂਗੇ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਸਿਲੇ 'ਚ ਘੋੜੀ ਮੇਟ ਹੋਈ ਆ ਦੋਸਤੋ। ਵਛੇਰੀ ਦੀ ਉਮਰ ਵੀ ਲਗਭਗ 30-35 ਦਿਨਾਂ ਦੀ ਆ ਤੇ ਛੋਟੀ ਆ ਵਛੇਰੀ, ਚੰਗੀ ਬਹੁਤ ਆ, ਜਿਵੇਂ ਮਹੀਨੇ ਕੁ ਦੀ ਵਛੇਰੀ ਆ, ਸੋਹਣੀ ਬਹੁਤ ਬਣ ਰਹੀ ਆ ਤੇ ਦੇਖਣ ਨੂੰ ਐਂ ਲੱਗ ਰਹੀ ਹੈ ਜਿਵੇਂ 2-3 ਮਹੀਨਿਆਂ ਦੀ ਵਛੇਰੀ ਹੁੰਦੀ ਆ। ਤੇ ਚੰਗੀ ਆ ਵਛੇਰੀ। ਜੇ ਕੋਈ ਮਿੱਤਰ ਪਿਆਰਾ ਜਾਨਵਰ ਖਰੀਦਣੇ ਚਾਹੁੰਦਾ, ਬਾਈ ਦਾ ਨੰਬਰ ਆ ਸਕਰੀਨ ਦੇ ਉੱਪਰ ਚੱਲ ਰਿਹਾ। ਤੇ 5-6 ਸਾਲ ਉਮਰ ਆ ਦੋਸਤੋ, ਸਿਲੇ 'ਚ ਮੇਟ ਹੋਈ ਆ, ਭੌਰੀਆਂ ਦੀ ਬਿਲਕੁਲ ਸਾਫ਼ ਆ ਘੋੜੀ ਤੇ ਕੋਈ ਵੀ ਗਲਤ ਭੌਰੀ ਨਹੀਂ, ਨਾ ਵਛੇਰੀ ਦੇ ਆ ਨਾ ਘੋੜੀ ਦੇ ਆ। ਚਾਲਾਂ ਬਹੁਤ ਸੋਹਣੀ ਚੱਲਦੀ ਆ, ਸਵਾਰੀ ਵਗੈਰਾ ਕਰਾਉਂਦੀ ਆ ਘੋੜੀ, ਛੋਟੀ ਵੱਡੀ ਚਾਲ ਜਮਾਂ ਐਨ ਓਕੇ ਆ ਘੋੜੀ, ਸਾਊ ਸੀਲ ਆ। ਚਾਹੇ ਬਾਈ ਕਹਿੰਦਾ ਵੀ ਘਰੇ ਬੱਚੇ ਖੋਲ੍ਹੀ ਫਿਰਨ। ਪਹਿਲਾਂ ਤੁਸੀਂ ਵਛੇਰੀ ਦੀ ਖੜਨੀ ਖੁੜਨੀ ਚੈੱਕ ਕਰੋ, ਵਛੇਰੀ ਬਹੁਤ ਸੋਹਣੀ ਵਛੇਰੀ ਆ। ਕੋਈ ਮਿੱਤਰ ਪਿਆਰਾ ਬਾਈ ਨਾਲ ਗੱਲ ਕਰ ਲਿਓ, ਕੀ ਆ ਬਾਈ ਕੱਲਾ ਵੀ ਵੇਚਦੇ ਵਛੇਰੀ ਜਾਂ ਘੋੜੀ, ਤੁਸੀਂ ਉਹ ਵੀ ਗੱਲ ਕਰ ਲਿਓ ਬਾਈ ਨਾਲ। ਬਾਈ ਦਾ ਪਿੰਡ ਆ ਦੋਸਤੋ ਬੱਦੋਵਾਲ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ। ਲੁਧਿਆਣੇ ਤੋਂ ਜਦੋਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਉੱਥੇ ਰਸਤੇ 'ਚ ਹੀ ਲੁਧਿਆਣੇ ਦੇ ਕੋਲ ਹੀ ਬੱਦੋਵਾਲ ਪਿੰਡ ਆਉਂਦਾ ਗਾ। ਤੁਸੀਂ ਜਾ ਕੇ ਦੇਖ ਪਰਖ ਕੇ ਦੋਨੇ ਜਾਨਵਰ ਆਪਣੀ ਜ਼ਿੰਮੇਵਾਰੀ ਤੇ ਦੋਸਤੋ ਖਰੀਦ ਸਕਦੇ ਹੋ। ਇੱਕ ਵਾਰ ਦੁਬਾਰਾ ਡਿਟੇਲ ਦੱਸ ਦਈਏ ਤੁਹਾਨੂੰ ਸਾਰੀ। 6 ਸਾਲ ਉਮਰ ਆ ਘੋੜੀ ਦੀ ਦੋਸਤੋ, ਸਿਲੇ 'ਚ ਦੁਬਾਰਾ ਮੇਟ ਹੋਈ ਹੋਈ ਆ, 40 ਦਿਨ ਹੋ ਗਏ ਮੇਟ ਹੋਈ ਨੂੰ। 30-35 ਦਿਨਾਂ ਦੀ ਵਛੇਰੀ ਆ ਜਿਹੜੀ ਪਿੱਛੇ ਆ, ਬਾਲ ਭੌਰੀਆਂ ਦੀ ਸਾਫ਼ ਆ, ਚਾਲ ਦੀ ਐਨ ਓਕੇ ਆ, ਸਵਾਰੀ ਵਗੈਰਾ ਕਰਾਉਂਦੀ ਆ, ਠੰਡੀ ਸਾਊ ਸੀਲ ਘੋੜੀ ਆ। ਕੋਈ ਮਿੱਤਰ ਪਿਆਰਾ ਖਰੀਦਣੀ ਚਾਹੁੰਦਾ ਤਾਂ ਬਾਈ ਨਾਲ ਗੱਲਬਾਤ ਕਰ ਲਿਓ। ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਮਿੱਤਰ ਪਿਆਰਾ ਆਪਣੇ ਜਾਨਵਰ ਸੇਲ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਫੋਨ ਤੇ ਗੱਲਬਾਤ ਕਰ ਲਿਓ। ਤੁਹਾਡਾ ਜਾਨਵਰ ਦੋਸਤੋ ਘਰੇ ਬੈਠਿਆਂ ਦੀ ਸੇਲ ਹੋ ਜਾਊਗਾ, ਕਿਤੇ ਜਾਣ ਦੀ ਲੋੜ ਨਹੀਂ।
ਜਿਹੜਾ ਮਿੱਤਰ ਪਿਆਰਾ ਕੋਈ ਚੰਬੀ ਘੋੜੀ ਭਾਲ ਰਿਹਾ, ਉਹਦੇ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ।